Waheguru ji ਕਾ Khalsa, waheguru ਜੀ ਕੀ ਫਤਿਹ।
ਵਡਹੰਸ ਮਹੱਲਾ ਪਹਿਲਾ। ਬਾਬਾ ਆਇਆ ਹੈ ਉਠ ਚੱਲਣਾ, ਇਹੋ ਜਗ ਝੂਠ ਪਸਾਰੋਵਾ। ਬਾਬਾ ਤੋਂ ਭਾਵ ਹੇ ਭਾਈ ਜਗਿਆਸੂ, ਜੋ ਵੀ ਜਨਮ ਧਾਰ ਕੇ ਸੰਸਾਰ ਵਿੱਚ ਆਇਆ ਹੈ, ਉਸਨੇ ਅੰਤ ਨੂੰ ਇੱਥੋਂ ਉੱਠ ਕੇ ਪਰਲੋਕ ਨੂੰ ਚਲੇ ਹੀ ਜਾਣਾ ਹੈ। ਵਾ ਵਿਸ਼ੇਸ਼ ਕਰਕੇ ਜਾਣਨਾ ਕਰ ਕਿ ਇਹ ਸਾਰਾ ਸੰਸਾਰ ਤਾਂ ਝੂਠ ਕੂੜ ਦਾ ਹੀ ਪਸਾਰੋ ਪਸਾਰਾ ਫੈਲਾ ਹੈ। ਸੱਚਾ ਘਰ ਸੱਚੜੈ ਸੇਵੀਐ, ਸੱਚ ਖਰਾ ਸਚਿਆਰੋਵਾ। ਹੇ ਭਾਈ, ਜੋ ਸੱਚਾ ਘਰ ਸਤਸੰਗਤ ਹੈ, ਉਸ ਵਿੱਚ ਮਿਲ ਕੇ ਸੱਚੇ ਪ੍ਰਭੂ ਨੂੰ ਸੇਵਨਾ ਕਰੀਏ। ਸੱਚਾ ਘਰ ਜੋ ਪਰਮੇਸ਼ਰ ਦਾ ਸਰੂਪ ਹੈ, ਉਸ ਦੀ ਪ੍ਰਾਪਤੀ ਲਈ ਸੱਚੇ ਨਾਮ ਨੂੰ ਸਿਮਰਨਾ ਕਰੀਏ, ਜਿਸ ਕਰਕੇ ਇਸ ਲੋਕ ਵਿੱਚ ਵੀ ਸੱਚਾ ਤੇ ਖਰਾ ਚੰਗੇ ਜੀਵਨ ਵਾਲਾ ਹੋਈਦਾ ਅਤੇ ਪਰਲੋਕ ਵਿੱਚ ਵੀ ਵਾ ਵਿਸ਼ੇਸ਼ ਕਰਕੇ ਸੱਚਾਈ ਵਾਲਾ ਹੋਈਦਾ। ਕੂੜ ਲੱਭ ਜਾਂ ਥਾਇ ਨ ਪਾਸੀ, ਅੱਗੇ ਲਹਿ ਨ ਠਾਉ। ਜੋ ਪੁਰਸ਼ ਝੂਠੇ ਪਦਾਰਥਾਂ ਦੇ ਲਬ ਲਾਲਚ ਵਿੱਚ ਫਸੇ ਹੋਏ ਆ, ਜਦੋਂ ਤੱਕ ਉਹ ਇੱਥੇ ਸੱਚ ਤੁਰੀਆ ਪਦ ਵਿੱਚ ਥਾਂ ਟਿਕਾਣਾ ਨਹੀਂ ਪਾਉਂਦਾ, ਤਦੋਂ ਤੱਕ ਅੱਗੇ ਪਰਲੋਕ ਵਿੱਚ ਵੀ ਸੱਚਖੰਡ ਰੂਪੀ ਥਾਂ ਨਹੀਂ ਲੈ ਸਕਦਾ, ਪ੍ਰਾਪਤ ਨਹੀਂ ਕਰ ਸਕਦਾ। ਅੰਤਰ ਆਉ ਨ ਬੈਸਹੁ ਕਹੀਐ, ਜਿਉ ਸੁਣੈ ਘਰ ਕਾਉ। ਹੇ ਭਾਈ, ਅੰਦਰ ਤੁਰੀਆ ਪਦ ਸੱਚਖੰਡ ਵਿੱਚ ਆ ਕੇ ਬੈਠ ਜਾਵੋ, ਇਉਂ ਨਹੀਂ ਕਿਹਾ ਜਾਵੇਗਾ। ਹੇ ਸ਼ਲੋਕ ਸਮੀਪ ਸਰੂਪ ਸਜੁਜ ਕੈਵਲ ਮੁਕਤੀ ਵਾਲਿਓ, ਆਓ ਆਪਣੇ ਅੰਤਰਮੁਖ ਸਰੂਪ ਰੂਪੀ ਸਿੰਘਾਸਨ ਤੇ ਬੈਠੋ, ਇਉਂ ਨਹੀਂ ਕਿਹਾ ਜਾਵੇਗਾ। ਉੱਥੇ ਤਾਂ ਇਵੇਂ ਦੀ ਹਾਲਤ ਹੋਵੇਗੀ ਜਿਵੇਂ ਸੁੰਜੇ ਘਰ ਵਿੱਚ, ਖਾਲੀ ਘਰ ਵਿੱਚ ਕਾਂ ਦੀ ਹਾਲਤ ਹੁੰਦੀ ਹੈ। ਜਿਵੇਂ ਸੁੰਜੇ ਘਰ ਵਿੱਚ ਕਾਂ ਕੁਰਲਾ ਕੁਰਲਾ ਕੇ ਚਲਿਆ ਜਾਂਦਾ, ਪਰ ਉਸਨੂੰ ਕੋਈ ਵੀ ਕੋਈ ਟੁੱਕੜ ਨਹੀਂ ਪਾਉਂਦਾ। ਇਉਂ ਇਸ ਸੰਸਾਰ ਰੂਪੀ ਸੁੰਜੇ ਘਰ ਵਿੱਚ ਜੀਵ ਰੂਪੀ ਕਾਂ ਕੁਰਲਾ ਕੇ ਵਿਰਲਾਪ ਕਰਕੇ ਚਲੇ ਜਾਂਦੇ ਆ, ਰੋਂਦੇ ਪਿੱਟਦੇ ਕੂਚ ਕਰ ਜਾਂਦੇ ਆ, ਪਰ ਸਤ ਸੰਤੋਖ ਆਦਿ ਕੋਈ ਟੁੱਕੜ ਪ੍ਰਾਪਤ ਨਹੀਂ ਹੁੰਦਾ। ਜੰਮਣ ਮਰਨ ਵੱਡਾ ਵਿਛੋੜਾ, ਬਿਨਸੈ ਜਗ ਸਬਾਏ। ਇਸ ਸੰਸਾਰ ਵਿੱਚ ਜੰਮਣ ਮਰਨ ਦਾ ਸਭ ਤੋਂ ਵੱਡਾ ਵਿਛੋੜਾ, ਵਿਜੋਗ, ਦੁੱਖ ਪਿਆ ਹੋਇਆ। ਭਾਵ ਜੰਮਣ ਮਰਨ ਵਿੱਚ ਪੈਣ ਕਰਕੇ ਜੀਵ waheguru ਦੇ ਸਰੂਪ ਨਾਲੋਂ ਵਿਛੜੇ ਹੋਏ ਆ ਅਤੇ ਜਗਤ ਦੇ ਸਬਾਏ ਸਾਰੇ ਜੀਵ ਨਾਸ਼ ਹੋ ਰਹੇ ਆ।
ਲਬ ਧੰਦੈ ਮਾਇਆ ਜਗਤ ਭੁਲਾਇਆ, ਕਾਲ ਖੜਾ ਰੂਆਏ। ਮਾਇਆ ਨੇ ਖਾਣ ਦੇ ਲਬ ਲਾਲਚ ਤੇ ਵਿਅਰਥ ਧੰਦਿਆਂ ਵਿੱਚ ਲਾ ਕੇ ਜਗਤ ਸੰਸਾਰ ਦੇ ਜੀਵਾਂ ਨੂੰ ਭੁਲਾਇਆ ਹੋਇਆ ਹੈ, ਪਰ ਕਾਲ ਸਾਰਿਆਂ ਦੇ ਸਿਰ ਉੱਪਰ ਖੜਾ ਹੋਇਆ ਰੂਹ ਆਏ ਰੁਕੇ ਭਾਵ ਆਵਾਜ਼ਾਂ ਦੇ ਰਿਹਾ ਹੈ ਕਿ ਹੇ ਗਾਫਲੋ, ਤੁਹਾਡਾ ਸਮਾਂ ਮੁੱਕੇ ਤੋਂ ਮੈਂ ਤੁਹਾਨੂੰ ਬਹੁਤ ਭਿਆਨਕ ਤਰੀਕੇ ਨਾਲ ਫੜ ਕੇ ਘਸੀਟ ਕੇ ਲੈ ਜਾਣਾ ਹੈ। ਬਾਬਾ ਆਵੋ ਭਾਈ ਹੋ ਗਲ ਮਿਲਹਿ, ਮਿਲ ਮਿਲ ਦੇਹ ਆਸੀਸਾ ਹੇ। ਹੇ ਬਾਬਾ ਬਜ਼ੁਰਗੋ, ਹੇ ਭਾਈ ਹੋ ਭਰਾਵੋ, ਆਵੋ ਆਓ ਗਲ ਮਿਲ ਕੇ ਮਿਲਣਾ ਕਰੋ, ਪਰਮੇਸ਼ਰ ਪ੍ਰਾਪਤੀ ਵਾਲੀਆਂ ਗੱਲਾਂ ਵਿੱਚ ਮਿਲਣਾ ਕਰੀਏ ਤੇ ਜੋ waheguru ਦੇ ਮੇਲ ਵਿੱਚ ਮਿਲੇ ਹੋਏ ਆ ਉਹਨਾਂ ਨਾਲ ਮਿਲ ਕੇ ਆਸੀਸਾ ਅਸ਼ੀਰਵਾਦ ਦੁਆਵਾਂ ਦੇਣਾ ਕਰੀਏ ਕਿ ਤੁਸੀਂ ਧੰਨ ਹੋ, ਤੁਸਾਂ ਨੇ waheguru ਦੀ ਪ੍ਰਾਪਤੀ ਕਰਕੇ ਆਪਣਾ ਜੀਵਨ ਸਫਲਾ ਕਰ ਲਿਆ ਹੈ, ਤੁਸੀਂ ਸਾਨੂੰ waheguru ਦੇ ਮੇਲ ਵਿੱਚ ਮਿਲਣ ਦੀਆਂ ਅਸੀਸਾਂ ਦੇਣਾ ਕਰੋ। ਬਾਬਾ ਸੱਚੜਾ ਮੇਲ ਨ ਚੁੱਕਈ, ਪ੍ਰੀਤਮ ਕੀਆ ਦੇਹ ਅਸੀਸਾ ਹੈ। ਬਾਬਾ ਕਹੀਏ ਹੇ ਭਾਈ, ਸਾਨੂੰ ਪ੍ਰੀਤਮ ਪਿਆਰੇ waheguru ਦੇ ਮਿਲਾਪ ਦੀਆਂ ਅਸੀਸਾਂ ਦੁਆਵਾਂ ਦੇਣਾ ਕਰੋ, ਕਿਉਂਕਿ ਉਸ ਦਾ ਮੇਲ ਮਿਲਾਪ ਸੱਚਾ ਹੈ ਜੋ ਕਦੇ ਵੀ ਚੁੱਕਿਆ ਨਹੀਂ ਜਾਂਦਾ। ਆਸੀਸਾ ਦੇਵਹੁ ਭਗਤ ਕਰੇਵਹੁ, ਮਿਲਿਆ ਕਾ ਕਿਆ ਮੇਲੋ। ਹੇ ਭਾਈ, ਦੁਆਵਾਂ ਅਸੀਸਾਂ ਦੇਵੋ ਅਤੇ ਸਾਥੋਂ ਪ੍ਰਭੂ ਦੀ ਭਗਤੀ ਕਰੇਵੋ ਕਰਵਾਓ, ਤੇ ਉਹਨਾਂ ਮਿਲਿਆ ਹੋਇਆਂ ਦਾ ਕੀ ਮਿਲਣਾ ਹੈ ਜੋ ਪਹਿਲਾਂ ਹੀ waheguru ਵਿੱਚ ਇੱਕ ਰੂਪ ਹੋਏ ਆ। ਇਸ ਕਰਕੇ ਤੁਸੀਂ ਸਾਨੂੰ ਮਿਲਣਾ ਕਰੋ। ਇੱਕ ਭੂਲੇ ਨਾਵੋ ਥੇਹੁ ਥਾਵੋ, ਗੁਰ ਸਬਦੀ ਸੱਚ ਖੇਲੋ। ਇੱਕ ਮਨਮੁਖ ਜੋ ਪਰਮੇਸ਼ਰ ਦੇ ਨਾਮ ਸਾਧ ਸੰਗਤ ਰੂਪੀ ਸ੍ਰੇਸ਼ਟ ਥੇਹੁ ਥਾਂ ਅਤੇ ਸਰੂਪ ਰੂਪੀ ਥਾਵੋਂ ਥਾਂ ਤੋਂ ਭੁੱਲੇ ਹੋਏ ਆ, ਅਤੇ ਇੱਕ ਗੁਰਮੁਖ ਜਨ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਸੱਚੇ ਵਿੱਚ ਅਭੇਦ ਹੋਣ ਰੂਪ ਖੇਡ ਨੂੰ ਖੇਡਦੇ ਆ। ਜਮ ਮਾਰਗ ਨਹੀਂ ਜਾਣਾ, ਸ਼ਬਦ ਸਮਾਣਾ, ਜੁਗ ਜੁਗ ਸਾਚੈ ਵੇਸੇ। ਉਹਨਾਂ ਦਾ ਮਨ ਗੁਰਾਂ ਦੀ ਕਿਰਪਾ ਕਰਕੇ ਸ਼ਬਦ ਉਪਦੇਸ਼ ਵਿੱਚ ਸਮਾ ਗਿਆ ਹੈ। ਹੁਣ ਉਹਨਾਂ ਨੂੰ ਜਮਾਂ ਦੇ ਮਾਰਗ ਰਸਤੇ ਉੱਪਰ ਨਹੀਂ ਜਾਣਾ ਪਵੇਗਾ। ਜਮ ਜੰਮਣ ਮਰਨ ਰੂਪੀ ਸੰਸਾਰ ਦੀਆਂ ਜੂਨਾਂ ਵਿੱਚ ਨਹੀਂ ਜਾਣਾ ਪਵੇਗਾ। ਐਸੇ ਜੀਵਨ ਵਾਲੇ ਤਾਂ ਜੁਗਾਂ ਜੁਗਾਂ ਵਿੱਚ ਸੱਚੇ ਸਰੂਪ ਦੀ ਪ੍ਰਾਪਤੀ ਵਾਲਾ ਵੇਸੇ ਲਿਬਾਸ ਧਾਰ ਕੇ ਰੱਖਦੇ ਆ। ਸਾਜਨ ਸੈਣ ਮਿਲੋ ਸੰਜੋਗੀ, ਗੁਰ ਮਿਲ ਖੋਲੇ ਫਾਸੇ। ਉਹਨਾਂ ਸੱਜਣ ਤੇ ਸੈਨ ਸਾਥੀਆਂ ਨਾਲ ਪੂਰਬਲੇ ਸੰਜੋਗ ਕਰਕੇ ਮਿਲਣਾ ਕਰੋ, ਜਿਨ੍ਹਾਂ ਨੇ ਆਪ ਗੁਰਾਂ ਨਾਲ ਮਿਲ ਕਰਕੇ ਕਾਲ ਕੇ ਫਾਸੇ ਫਾਹੇ ਖੋਲ੍ਹ ਲਏ ਆ।
ਬਾਬਾ ਨਾਂਗੜਾ ਆਇਆ ਜਗ ਮਹਿ, ਦੁਖ ਸੁਖ ਲੇਖ ਲਿਖਾਇਆ। ਬਾਬਾ ਤੋਂ ਭਾਵ ਕਹੀਏ ਹੇ ਭਾਈ, ਇਹ ਜੀਵ ਜੱਗ ਸੰਸਾਰ ਵਿੱਚ ਨੰਗਾ ਹੀ ਆਉਂਦਾ ਹੈ ਤੇ ਜੈਸਾ ਲੇਖ ਆਪਣੇ ਮਸਤਕ ਤੇ ਲਿਖਾ ਕੇ ਆਇਆ, ਉਸੇ ਅਨੁਸਾਰ ਦੁੱਖ ਸੁੱਖ ਭੋਗਦਾ ਹੈ। ਲਿਖਿਅੜਾ ਸਾਹਾ ਨਾ ਟਲੈ, ਜਿਹੜਾ ਪੁਰਬ ਕਮਾਇਆ। ਸਾਹਾ ਪਾਤਸ਼ਾਹ waheguru ਦਾ ਲਿਖਿਆ ਲਿਖਿਅੜਾ ਲਿਖਿਆ ਹੋਇਆ ਲੇਖ ਟਲਦਾ ਨਹੀਂ ਹੈ ਅਤੇ ਜੋ ਕੁਝ ਵੀ ਪੂਰਬਲੇ ਜਨਮ ਵਿੱਚ ਕਮਾਉਣਾ ਕੀਤਾ ਸੀ, ਉਸੇ ਅਨੁਸਾਰ ਹੀ ਪ੍ਰਾਲਬਧ ਬਣੀ ਹੈ ਕਿ ਇਤਨਾ ਚਿਰ ਦੁੱਖ ਸੁੱਖ ਭੋਗਣਾ ਹੈ ਅਤੇ ਸੰਸਾਰ ਵਿੱਚ ਰਹਿਣਾ ਹੈ। ਬਹਿ ਸਾਚੈ ਲਿਖਿਆ ਅੰਮ੍ਰਿਤ ਬਿਖਿਆ, ਜਿਤ ਲਾਇਆ ਤਿਤ ਲਾਗਾ। ਸੱਚੇ ਪਾਤਸ਼ਾਹ ਨੇ ਆਪ ਬੈਠ ਕੇ ਜੀਵ ਦੇ ਕਰਮਾਂ ਅਨੁਸਾਰ ਉਹਨਾਂ ਦੇ ਮਸਤਕ ਉੱਪਰ ਲਿਖ ਲਿਖ ਦਿੱਤਾ ਹੈ ਕਿ ਇਹਨਾਂ ਨੇ ਅੰਮ੍ਰਿਤ ਦੀ ਨਿਆਈਂ ਸੁੱਖ ਜਾਂ ਵਿਖਿਆ ਵੇਹੋ ਦੀ ਨਿਆਈਂ ਦੁੱਖ ਪ੍ਰਾਪਤ ਕਰਨਾ ਹੈ, ਅੰਮ੍ਰਿਤ ਦੀ ਨਿਆਈਂ ਪੁੰਨ ਜਾਂ ਅੰਮ੍ਰਿਤ ਨਾਮ ਤੇ ਵੇਹੋ ਦੀ ਨਿਆਈਂ ਪਾਪ ਜਾਂ ਮਾਇਆ ਦੇ ਵਿੱਚ ਜੁੜਨਾ ਹੈ। ਇਸ ਪ੍ਰਕਾਰ ਪੂਰਬਲੇ ਕਰਮਾਂ ਦੀ ਕਰਨੀ ਅਨੁਸਾਰ ਜੀਵਾਂ ਨੂੰ ਜਿਸ ਪਾਸੇ ਲਾਇਆ ਜਾਂਦਾ ਹੈ, ਉਸੇ ਪਾਸੇ ਹੀ ਜੀਵ ਲੱਗ ਜਾਂਦੇ ਆ। ਜਿਵੇਂ ਦੋ ਤੋਤੇ ਇਕੱਠੇ ਰਹਿੰਦੇ ਸਨ, ਉਹਨਾਂ ਵਿੱਚੋਂ ਇੱਕ ਨੂੰ ਚੋਰਾਂ ਨੇ ਫੜ ਕੇ ਆਪਣੀ ਗਲਤ ਬੋਲੀ ਸਿਖਾਲ ਦਿੱਤੀ ਤੇ ਦੂਸਰਾ ਸੰਤਾਂ ਕੋਲ ਚਲਿਆ ਗਿਆ। ਉਸ ਨੂੰ ਸੰਤਾਂ ਨੇ ਰਾਮ ਨਾਮ ਬੋਲਣਾ ਸਿਖਾ ਦਿੱਤਾ। ਇਉਂ ਜੋ ਜੀਵ ਕੁਸੰਗਤ ਵਿੱਚ ਜਾਂਦੇ ਆ, ਉਹਨਾਂ ਦੇ ਕੁਸੰਗਤ ਵਾਲੇ ਸੰਸਕਾਰ ਹੁੰਦੇ ਆ ਤੇ ਜੋ ਸਤਸੰਗਤ ਵਿੱਚ ਜਾਂਦੇ ਆ, ਉਹਨਾਂ ਦੇ ਸਤਸੰਗਤ ਵਾਲੇ ਸੰਸਕਾਰ ਹੋ ਜਾਂਦੇ ਆ। ਕਾਮਣਿਆਰੀ ਕਾਮਣ ਪਾਏ, ਬਹੁ ਰੰਗੀ ਗਲ ਤਾਗਾ। ਉਹਨਾਂ ਜੀਵਾਂ ਦੇ ਕਰਮ ਲਿਖੇ ਅਨੁਸਾਰ ਹੀ ਕਾਮਣਿਆਰੀ ਜਾਦੂ ਟੂਣੇ ਵਾਲੀ ਮਾਇਆ ਨੇ ਜੀਵਾਂ ਤਾਈਂ ਅਵਿਦਿਆ ਟੂਣਾ ਪਾ ਦਿੱਤਾ ਹੈ ਅਤੇ ਉਹਨਾਂ ਦੇ ਅੰਤঃਕਰਨ ਰੂਪੀ ਗਲ ਕੰਠ ਵਿੱਚ ਰਾਜਸੀ, ਤਾਮਸੀ, ਸਾਂਤਕੀ ਰੂਪ ਬਹੁਤ ਰੰਗਾਂ ਦਾ ਧਾਗਾ ਪਾ ਦਿੱਤਾ ਹੈ। ਹੋਛੀ ਮਤ ਭਇਆ ਮਨ ਹੋਛਾ, ਗੁੜ ਸਾ ਮੱਖੀ ਖਾਇਆ। ਇਸ ਟੂਣੇ ਕਰਕੇ ਜੀਵਾਂ ਦੀ ਮੱਤ ਬੁੱਧੀ ਵੀ ਹੋਸ਼ੀ ਨਿਕੰਮੀ ਹੋ ਗਈ ਹੈ ਤੇ ਮਨ ਵੀ ਹੋਸ਼ਾ ਤੁਸ਼ ਨਿਕੰਮਾ ਹੋ ਗਿਆ। ਜਿਵੇਂ ਮੱਖੀ ਗੁੜ ਨੂੰ ਖਾ ਕਰਕੇ ਕਈ ਵਾਰੀ ਉਸ ਗੁੜ ਵਿੱਚ ਹੀ ਲਿਪਟ ਕੇ ਮਰ ਜਾਂਦੀ ਆ, ਇਉਂ ਇਹ ਜੀਵ ਰੂਪੀ ਮੱਖੀ ਮਾਇਆ ਰੂਪੀ ਗੁੜ ਨੂੰ ਮਿੱਠਾ ਜਾਣ ਕੇ ਖਾਂਦੀ ਆ, ਪਰ ਇਸ ਦੇ ਬਿੱਧ ਨਖੇਧ ਰੂਪੀ ਖੰਭ ਉਸ ਵਿੱਚ ਫਸ ਜਾਂਦੇ ਆ। ਉਹ ਜੀਵ ਮਾਇਆ ਵਿੱਚ ਗਰਸਿਆ ਹੋਇਆ ਖਾਧਾ ਜਾਂਦਾ ਭਾਵ ਮਰ ਜਾਂਦਾ। ਮਾਇਆ ਰੂਪੀ ਮੱਖੀ ਨੇ ਜੀਵ ਰੂਪੀ ਗੁੜ ਨੂੰ ਖਾ ਲਿਆ।
ਨਾ ਮਰਜਾਦ ਆਇਆ ਕਲ ਭੀਤਰ, ਨਾਂਗੋ ਬੰਧ ਚਲਾਇਆ। ਇਹ ਜੀਵ ਇਸ ਝਗੜਾ ਰੂਪ ਕਲ ਕਲਯੁਗ ਵਿੱਚ ਚਾਰੇ ਯੁੱਗਾਂ ਦੇ ਭੀਤਰ ਵਿੱਚ ਨਾ ਮਰਜਾਦ ਮਰਿਆਦਾ ਤੋਂ ਰਹਿਤ ਭਾਵ ਨੰਗਾ ਹੀ ਆਉਂਦਾ, ਅਰਥਾਤ ਨਾ ਇਸ ਦੇ ਕੋਈ ਤੜਾਗੀ ਹੁੰਦੀ ਆ, ਨਾ ਕੋਈ ਕਹਾਈ ਲੰਗੋਟੀ ਹੁੰਦੀ। ਅੰਤ ਨੂੰ ਵੀ ਜਮਦੂਤਾਂ ਨੇ ਨੰਗਾ ਹੀ ਬੰਨ੍ਹ ਕੇ ਪਰਲੋਕ ਨੂੰ ਤੋਰ ਲਿਆ ਹੈ। ਬਾਬਾ ਰੋਵੋ ਜੇ ਕਿਸੈ ਰੋਵਣਾ, ਜਾਨੀਅੜਾ ਬੰਧ ਪਠਾਇਆ ਹੈ। ਬਾਬਾ ਤੋਂ ਭਾਵ ਹੇ ਭਾਈ, ਜੇਕਰ ਕਿਸੇ ਨੇ ਰੋਣਾ ਹੈ ਤਾਂ ਬੇਸ਼ੱਕ ਰੋ ਲਵੋ, ਪਰੰਤੂ ਜੋ ਬਹੁਤ ਹੀ ਜਾਨੀਅੜਾ ਪਿਆਰਾ ਜੀਵ ਸੀ ਉਹ ਤਾਂ ਜਮਦੂਤਾਂ ਨੇ ਬੰਨ੍ਹ ਕੇ ਪਰਲੋਕ ਨੂੰ ਤੋਰ ਹੀ ਲੈਣਾ ਹੈ। ਲਿਖਿਅੜਾ ਲੇਖ ਨ ਮੇਟੀਐ, ਦਰ ਹਾਕਾਰੜਾ ਆਇਆ ਹੈ। ਈਸ਼ਰ ਵੱਲੋਂ ਲਿਖਿਆ ਹੋਇਆ ਲੇਖ ਨਾ ਮੇਟੀਐ, ਮੇਟ ਨਹੀਂ ਸਕੀਦਾ। ਜੋ ਉਸ ਪ੍ਰਭੂ ਦੀ ਦਰ ਦਰਗਾਹ ਦਾ ਹਾਕਾਰੜਾ ਸੱਦਾ ਬੁਲਾਵਾ ਚਿੱਠੀ ਆਈ ਹੈ, ਉਹ ਸਦਾ ਹੀ ਤ੍ਰੈਕਾਲ ਅਬਾਧ ਰੂਪ ਅਮਿਟ ਹੈ, ਕਿਸੇ ਦੇ ਮੇਟਿਆਂ ਮਿਟ ਨਹੀਂ ਸਕਦੀ। ਹਾਕਾਰਾ ਆਇਆ ਜਾ ਤਿਸ ਭਾਇਆ, ਰੁੰਨੇ ਰੋਵਣ ਹਾਰੇ। ਜਦੋਂ ਉਸ ਪਰਮੇਸ਼ਰ ਨੂੰ ਪਾਉਂਦਾ ਹੈ ਤਾਂ ਹੀ ਹਕਾਰਾ ਸੱਦਾ ਆਇਆ ਹੈ, ਤਦੋਂ ਰੋਵਣ ਹਾਰੇ ਰੋਣ ਵਾਲੇ ਸੰਬੰਧੀ ਆਦਿ ਮ੍ਰਿਤਕ ਨੂੰ ਰੋਂਦੇ ਆ। ਪੁੱਤ ਭਾਈ ਭਾਤੀਜੇ ਰੋਵਹਿ, ਪ੍ਰੀਤਮ ਅਤਿ ਪਿਆਰੇ। ਜਿਨ੍ਹਾਂ ਵਿੱਚੋਂ ਮੁੱਖ ਰੂਪ ਵਿੱਚ ਪੁੱਤਰ, ਭਾਈ, ਭਰਾ, ਭਾਤੀਜੇ ਜੋ ਭਰਾਵਾਂ ਦੇ ਪੁੱਤਰ ਹੁੰਦੇ ਆ ਅਤੇ ਅਤ ਅਤਿਅੰਤ ਹੀ ਪਿਆਰੇ ਪਿਆਰ ਵਾਲੇ ਪ੍ਰੀਤਮ ਰੋਂਦੇ ਆ। ਭੈ ਰੋਵੈ ਗੁਣ ਸਾਰ ਸਮਾਲੇ, ਕੋ ਮਰੈ ਨ ਮੋਇਆ ਨਾਲੇ। ਫਿਰ ਭੈ ਕਹੀਏ ਭੈਣ ਵੀ ਭਰਾ ਦੇ ਸ੍ਰੇਸ਼ਟ ਗੁਣਾਂ ਨੂੰ ਸਮਾਲੇ ਚੇਤੇ ਕਰਦੀ ਹੋਈ ਰੋਂਦੀ ਆ, ਵੀਰਿਆ ਤੂੰ ਇਸ ਤਰ੍ਹਾਂ ਦਾ ਸੀ, ਵੀਰਿਆ ਤੂੰ ਆਹ ਕਰਦਾ ਸੀ, ਇਸ ਤਰ੍ਹਾਂ ਰੋਂਦੀ ਹੈ। ਇਹਨਾਂ ਰੋਣ ਵਾਲਿਆਂ ਵਿੱਚੋਂ ਕੋਈ ਵੀ ਮਰੇ ਹੋਏ ਦੇ ਨਾਲ ਮਰਦਾ ਨਹੀਂ, ਮਰੇ ਹੋਏ ਦੇ ਨਾਲ ਤਾਂ ਕੋਈ ਮਰਦਾ ਨਹੀਂ, ਭਾਵ ਸਾਰੇ ਤਿਣਕੇ ਤੋੜ ਕੇ ਕੋਈ ਸਮਾਂ ਰੋ ਕੇ ਚੁੱਪ ਕਰ ਜਾਂਦੇ ਆ। ਪਰ ਜੇਕਰ ਜੀਵ ਆਪਣੇ ਹਿਰਦੇ ਅੰਦਰ ਪਰਮੇਸ਼ਰ ਦਾ ਭੈ ਡਰ ਧਾਰ ਕੇ ਉਸ ਦੇ ਸ੍ਰੇਸ਼ਟ ਗੁਣਾਂ ਨੂੰ ਸੰਭਾਲੇ ਸੰਭਾਲ ਕੇ ਵਿਰਾਗ ਵਿੱਚ ਉਸ ਨੂੰ ਚੇਤੇ ਕਰਕੇ ਰੋਣਾ ਕਰੇ ਤਾਂ ਉਸ ਦਾ ਜੀਵਨ ਸਫਲਾ ਹੈ। ਨਾਨਕ ਜੁਗ ਜੁਗ ਜਾਣ ਸਜਾਣਾ, ਰੋਵਹਿ ਸੱਚ ਸਮਾਲੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਜੀਵ ਜੁਗਾਂ ਜੁਗਾਂ ਵਿੱਚ ਸਿਜਾਣਾ ਹੁੰਦਾ, ਸਿਆਣਾ ਜਾਣਨਾ ਕਰੋ, ਜਿਹੜਾ ਸੱਚੇ ਪ੍ਰਭੂ ਨੂੰ ਸਮਾਲੇ ਸੰਭਾਲਦਾ, ਯਾਦ ਕਰਦਾ, waheguru ਦਾ ਸਿਮਰਨ ਕਰਦਾ ਹੋਇਆ ਵਿਰਾਗ ਵਿੱਚ ਰੋਂਦਾ ਹੈ। ਵਡਹੰਸ ਮਹੱਲਾ ਤੀਜਾ। ਮਹੱਲਾ ਤੀਜਾ।
ਸੋ ਇੱਥੇ ਵਡਹੰਸ ਰਾਗ ਵਿੱਚ ਮਹੱਲਾ ਤੀਜਾ ਪਹਿਲਾਂ ਅੰਕ ਆਇਆ ਹੈ, ਫਿਰ ਮਹੱਲਾ ਤੀਜਾ ਅੱਖਰਾਂ ਦੇ ਵਿੱਚ ਸਤਿਗੁਰਾਂ ਨੇ ਲਿਖਿਆ ਹੈ। ਸੋ ਦੋਨੇ ਵਾਰੀ ਹੀ ਪੜ੍ਹਨਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਵਾਰ ਕੁਝ ਗੁਰਸਿੱਖਾਂ ਨੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਪਾਸ ਬੇਨਤੀ ਕੀਤੀ ਕਿ ਮਹਾਰਾਜ ਜੀ, ਜਿਵੇਂ ਪਹਿਲੇ ਪਾਤਸ਼ਾਹ ਜੀ ਨੇ ਅਲਾਹਣੀਆਂ ਉਚਾਰਨ ਕੀਤੀਆਂ, ਆਪ ਜੀ ਵੀ ਉਸੇ ਢੰਗ ਦੇ ਨਾਲ ਉਪਦੇਸ਼ ਬਖਸ਼ੋ। ਇਹ ਸੁਣ ਕੇ ਸਤਿਗੁਰੂ ਸਾਹਿਬ ਜੀ ਨੇ ਅਲਾਹਣੀਆਂ ਦੀ ਧਾਰਨਾ ਉੱਪਰ ਇਹ ਸ਼ਬਦ ਉਚਾਰਨ ਕੀਤੇ ਹਨ। ਸਤਿਗੁਰੂ ਜੀ ਮੰਗਲ ਕਰਦੇ ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਪ੍ਰਭ ਸੱਚੜਾ ਹਰ ਸਾਲਾਹੀਐ, ਕਾਰਜ ਸਭ ਕਿਛ ਕਰਣੈ ਜੋਗ। ਹੇ ਭਾਈ, ਸਭਨਾਂ ਦੇ ਪ੍ਰਭ ਮਾਲਕ ਸੱਚੜਾ ਤ੍ਰੈਕਾਲ ਆਬਾਦ ਰੂਪ ਪਰਮੇਸ਼ਰ ਦੀ ਸਦਾ ਉਸਤਤ ਕਰੀਏ, ਸਲਾਹੁਤਾ ਕਰੀਏ। ਸਾਰਾ ਕੁਝ ਸੰਸਾਰ ਰੂਪੀ ਕਾਰਜ ਆਦਿ ਨੂੰ ਕਰਨ ਲਈ ਯੋਗ ਲਾਇਕ ਹੈ, ਭਾਵ ਸਭ ਕੁਝ ਕਰਨ ਨੂੰ ਸਮਰੱਥ ਹੈ। ਸਾ ਧਨ ਰੰਡ ਨ ਕਬਹੂ ਬੈਸਈ, ਨਾ ਕਦੇ ਹੋਵੈ ਸੋਗ। ਉਹ ਗੁਰਮੁਖ ਰੂਪੀ ਸੁਹਾਗਣ ਧਨ ਇਸਤਰੀ ਕਦੇ ਵੀ ਨਾਸਤਕ ਹੋਣ ਰੂਪ ਰੰਡ ਵਿਧਵਾ ਹੋ ਕੇ ਨਹੀਂ ਬੈਠਦੀ ਅਤੇ ਨਾ ਹੀ ਕਦਾਚਿਤ ਪਤੀ ਪ੍ਰਭੂ ਦੇ ਵਿਛੋੜੇ ਕਰਕੇ ਸੋਗ ਗਮ ਫਿਕਰ ਹੁੰਦਾ ਉਹਨੂੰ। ਨਾ ਕਦੇ ਹੋਵੈ ਸੋਗ ਅਨਦਿਨ ਰਸ ਭੋਗ। ਸਾ ਧਨ ਮਹਿਲ ਸਮਾਣੀ। ਉਸ ਨੂੰ ਨਾ ਹੀ ਕਦਾਚਿਤ ਵਿਛੋੜੇ ਦਾ ਸੋਗ ਗਮ ਹੁੰਦਾ, ਉਹ ਅਨਦਿਨ ਰਾਤ ਦਿਨ ਹੀ ਆਤਮ ਰਸ ਦੇ ਆਨੰਦ ਨੂੰ ਭੋਗਦੀ ਮਾਣਦੀ ਹੈ। ਫਿਰ ਉਹ ਗੁਰਮੁਖ ਜੀਵ ਰੂਪੀ ਇਸਤਰੀ ਤੁਰੀਆ ਪਦ ਸਰੂਪ ਰੂਪੀ ਮਹੱਲ ਵਿੱਚ ਸਮਾਣੀ ਸਮਾ ਗਈ ਹੈ। ਜਿਨ ਪ੍ਰਿਉ ਜਾਤਾ ਕਰਮ ਵਿਧਾਤਾ ਬੋਲੇ ਅੰਮ੍ਰਿਤ ਬਾਣੀ। ਜਿਨ੍ਹਾਂ ਨੇ ਕਰਮਾਂ ਅਨੁਸਾਰ ਵਿਧਾਤਾ ਫਲ ਬਰਦਾਤੇ ਪ੍ਰਿਉ ਪਿਆਰੇ ਪਤੀ ਨੂੰ ਜਾਣਿਆ ਹੈ, ਉਹ ਹਮੇਸ਼ਾ ਅੰਮ੍ਰਿਤ ਵਰਗੀ ਮਿੱਠੀ ਬਾਣੀ ਬੋਲਦੀਆਂ ਹਨ। ਗੁਣਵੰਤੀਆ ਗੁਣ ਸਾਰਹਿ ਆਪਣੇ ਕੰਤ ਸੰਭਾਲਹਿ, ਨਾ ਕਦੇ ਲੱਗੈ ਵਿਜੋਗੋ। ਅਜਿਹੀਆਂ ਗੁਰਮੁਖ ਰੂਪੀ ਗੁਣਵੰਤੀਆਂ ਗੁਣਾਂ ਵਾਲੀਆਂ ਇਸਤਰੀਆਂ ਆਪਣੇ ਪਤੀ ਪਰਮੇਸ਼ਰ ਦੇ ਗੁਣਾਂ ਨੂੰ ਵੀ ਸਾਰਹਿ ਯਾਦ ਕਰਦੀਆਂ ਤੇ ਪਤੀ ਨੂੰ ਵੀ ਸਦਾ ਸੰਭਾਲੇ ਸੰਭਾਲਦੀਆਂ ਹਨ। ਉਹਨਾਂ ਨੂੰ ਕਦਾਚਿਤ ਵੀ ਪਤੀ ਪਰਮੇਸ਼ਰ ਦਾ ਵਿਜੋਗੋ ਵਿਛੋੜਾ ਨਹੀਂ ਹੁੰਦਾ। ਸੱਚੜਾ ਪਿਰ ਸਾਲਾਹੀਐ ਸਭ ਕਿਛ ਕਰਣੈ ਜੋਗੋ। ਹੇ ਭਾਈ, ਇਸ ਕਰਕੇ ਸੱਚਾ ਪਿਰ ਪਤੀ ਪਰਮੇਸ਼ਰ ਸਲਾਹੁਣਾ ਕਰੀਏ, ਜੋ ਸਾਰਾ ਕੁਝ ਹੀ ਕਰਨ ਦੇ ਜੋਗੋ ਲਾਇਕ ਹੈ। ਸੱਚੜਾ ਸਾਹਿਬ ਸ਼ਬਦ ਪਛਾਣੀਐ ਆਪੇ ਲਏ ਮਿਲਾਏ। ਹੇ ਭਾਈ, ਸੱਚਾ ਸਾਹਿਬ ਮਾਲਕ ਪਰਮੇਸ਼ਰ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਪਛਾਣੀਦਾ ਹੈ ਤੇ ਪਛਾਣਨ ਵਾਲਿਆਂ ਨੂੰ ਹਰੀ ਆਪ ਹੀ ਆਪਣੇ ਸਰੂਪ ਨਾਲ ਮਿਲਾ ਲੈਂਦਾ ਹੈ।
ਸਾ ਧਨ ਪ੍ਰਿਅ ਕੈ ਰੰਗ ਰਤੀ ਵਿਚਹੁ ਆਪ ਗਵਾਏ। ਉਹ ਗੁਰਮੁਖ ਰੂਪੀ ਇਸਤਰੀ ਪ੍ਰਿਯ ਪਿਆਰੇ ਪ੍ਰਭੂ ਦੇ ਰੰਗ ਪ੍ਰੇਮ ਵਿੱਚ ਰੰਗੀ ਹੋਈ ਹੈ, ਜੋ ਆਪਣੇ ਅੰਤঃਕਰਨ ਦੇ ਅੰਦਰੋਂ ਆਪਾ ਭਾਵ ਹੰਕਾਰ ਗੁਆ ਲੈਂਦੀ ਹੈ। ਵਿੱਚੋ ਆਪ ਗਵਾਏ ਫਿਰ ਕਾਲ ਨ ਖਾਏ। ਗੁਰਮੁਖ ਏਕੋ ਜਾਤਾ। ਜੋ ਆਪਣੇ ਅੰਦਰੋਂ ਆਪਾ ਭਾਵ ਹੰਕਾਰ ਗੁਆ ਦਿੰਦੀਆਂ, ਉਹਨਾਂ ਨੂੰ ਫਿਰ ਮੁੜ ਕੇ ਕਾਲ ਨਹੀਂ ਖਾਂਦਾ, ਕਿਉਂਕਿ ਉਹਨਾਂ ਗੁਰਮੁਖ ਜੀਵ ਰੂਪ ਇਸਤਰੀਆਂ ਨੇ ਮੁਖੀ ਗੁਰਾਂ ਦੁਆਰਾ ਏਕੋ ਕਹੀਏ ਅਦਵੈਤ ਸਰੂਪ ਨੂੰ ਜਾਣ ਲਿਆ ਹੈ। ਕਾਮਣ ਇਛ ਪੁੰਨੀ ਅੰਤਰ ਭਿੰਨੀ ਮਿਲਿਆ ਜਗ ਜੀਵਨ ਦਾਤਾ। ਉਹ ਗੁਰਮੁਖ ਰੂਪੀ ਕਾਮਣ ਇਸਤਰੀ ਦੀ ਅੰਤਰ ਕਹੀਏ ਅੰਦਰੋਂ ਬਿਰਤੀ ਪ੍ਰੇਮ ਵਿੱਚ ਭਿੰਨੀ ਭਿੱਜੀ ਰਹਿੰਦੀ ਹੈ ਅਤੇ ਜਗਤ ਦਾ ਜੀਵਨ ਰੂਪ ਦਾਨੀ ਪਰਮੇਸ਼ਰ ਦਾਤਾ ਮਿਲ ਪੈਂਦਾ ਹੈ, ਜਿਸ ਕਰਕੇ ਉਸ ਦੀ ਸਾਰੀ ਇੱਛਾ ਪੁੰਨੀ ਪੂਰੀ ਹੋ ਜਾਂਦੀ ਹੈ। ਸ਼ਬਦ ਰੰਗ ਰਾਤੀ ਜੋਬਨ ਮਾਤੀ ਪਿਰ ਕੈ ਅੰਕ ਸਮਾਏ। ਗੁਰਮੁਖ ਰੂਪੀ ਇਸਤਰੀ ਸ਼ੌਂਕ ਅਵਸਥਾ ਰੂਪ ਜੋਬਨ ਜਵਾਨੀ ਵਿੱਚ ਮਾਤੀ ਕਹੀਏ ਮਸਤ ਹੋਈ ਗੁਰਾਂ ਦੇ ਸ਼ਬਦ ਉਪਦੇਸ਼ ਦੇ ਰੰਗ ਪ੍ਰੇਮ ਵਿੱਚ ਰਤੀ ਰਹਿੰਦੀ ਹੈ ਅਤੇ ਪਤੀ ਪਰਮੇਸ਼ਰ ਦੇ ਅੰਕ ਸਰੂਪ ਵਿੱਚ ਸਮਾਏ ਸਮਾ ਜਾਂਦੀ ਹੈ। ਸੱਚੜਾ ਸਾਹਿਬ ਸ਼ਬਦ ਪਛਾਣੀਐ ਆਪੇ ਲਏ ਮਿਲਾਏ। ਇਸ ਲਈ ਸੱਚਾ ਸਾਹਿਬ ਮਾਲਕ ਪਰਮੇਸ਼ਰ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਪਛਾਣੀਦਾ ਹੈ, ਫਿਰ ਆਪ ਹੀ ਪ੍ਰਭੂ ਗੁਰਾਂ ਦੁਆਰਾ ਆਪਣੇ ਸਰੂਪ ਵਿੱਚ ਮਿਲਾ ਲੈਂਦਾ ਹੈ। ਜਿਨੀ ਆਪਣਾ ਕੰਤ ਪਛਾਣਿਆ ਹਉ ਤਿਨ ਪੁੱਛਉ ਸੰਤਾਂ ਜਾਏ। ਜਿਨ੍ਹਾਂ ਨੇ ਆਪਣੇ ਕੰਤ ਪਤੀ ਪਰਮੇਸ਼ਰ ਨੂੰ ਪਛਾਣਨਾ ਕੀਤਾ ਹੈ, ਮੈਂ ਉਹਨਾਂ ਸੰਤ ਜਨਾਂ ਦੇ ਕੋਲ ਜਾ ਕੇ ਪੁੱਛਦੀ ਹਾਂ ਕਿ ਮੈਨੂੰ ਕਿਵੇਂ ਪ੍ਰਾਪਤ ਹੋ ਸਕੇ। ਅੱਗੋਂ ਉੱਤਰ ਵਿੱਚ ਸਤਿਗੁਰੂ ਕਹਿੰਦੇ ਹਨ, ਆਪ ਛੋੜ ਸੇਵਾ ਕਰੀ ਪਿਰ ਸੱਚੜਾ ਮਿਲੈ ਸਹਿਜ ਸੁਭਾਏ। ਅਸਾਂ ਨੇ ਆਪਾ ਭਾਵ ਹੰਕਾਰ ਛੱਡ ਕੇ ਗੁਰਾਂ ਦੀ ਸੇਵਾ ਕੀਤੀ ਹੈ, ਜਿਸ ਕਰਕੇ ਸੱਚਾ ਪਿਰ ਪਤੀ ਸਹਿਜ ਸੁਭਾਏ ਸੁਤੇ ਸਿੱਧ ਹੀ ਆ ਕੇ ਮਿਲ ਗਿਆ ਹੈ। ਪਿਰ ਸੱਚਾ ਮਿਲੈ ਆਏ ਸਾਚ ਕਮਾਏ ਸਾਚ ਸ਼ਬਦ ਧਨ ਰਾਤੀ। ਸੱਚੇ ਨਾਮ ਨੂੰ ਕਮਾਉਣ ਵਾਲਾ ਕਮਾਉਣ ਨਾਲ ਸੱਚਾ ਪਿਰ ਪਤੀ ਪਰਮੇਸ਼ਰ ਆ ਕਰਕੇ ਮਿਲ ਪੈਂਦਾ ਹੈ। ਇਉਂ ਜੀਵ ਰੂਪ ਇਸਤਰੀ ਸੱਚੇ ਗੁਰਾਂ ਦੇ ਉਪਦੇਸ਼ ਵਿੱਚ ਰੰਗੀ ਜਾਂਦੀ ਹੈ। ਕਦੇ ਨਾ ਰਾਂਡ ਸਦਾ ਸੁਹਾਗਣ ਅੰਤਰ ਸਹਿਜ ਸਮਾਧੀ। ਫਿਰ ਉਸਨੂੰ ਕਦਾਚਿਤ ਵੀ ਨਾਸਤਕ ਹੋਣ ਰੂਪ ਵਿਧਵਾ ਨਹੀਂ ਹੋਣਾ ਪੈਂਦਾ। ਉਹ ਹਮੇਸ਼ਾ ਹੀ ਪਰਮੇਸ਼ਰ ਦੇ ਆਨੰਦ ਵਾਲੀ ਸੁਹਾਗਵੰਤੀ ਸੁਹਾਗਣ ਹੁੰਦੀ ਆ। ਉਸ ਦੀ ਅੰਦਰ ਸੁਤੇ ਸਿੱਧ ਸਰੂਪ ਵਿੱਚ ਸਮਾਧੀ ਲੱਗ ਜਾਂਦੀ ਹੈ।
ਪਿਰ ਰਹਿਆ ਭਰਪੂਰੇ ਵੇਖ ਹਦੂਰੇ, ਰੰਗ ਮਾਣੇ ਸਹਿਜ ਸੁਭਾਏ। ਜੋ ਪਿਰ ਪਤੀ ਪਰਮੇਸ਼ਰ ਸਾਰੇ ਭਰਪੂਰੇ ਵਿਆਪਕ ਹੋ ਰਿਹਾ, ਉਸ ਨੂੰ ਉਹ ਜੀਵ ਰੂਪੀ ਇਸਤਰੀ ਹਦੂਰੇ ਨੇੜੇ ਵੇਖ ਲੈਂਦੀ ਹੈ ਅਤੇ ਸ਼ਾਂਤੀ ਸੁਭਾਅ ਧਾਰ ਕੇ ਸੁਤੇ ਸਿੱਧ ਹੀ ਪਤੀ ਪਰਮੇਸ਼ਰ ਦੇ ਰੰਗ ਆਨੰਦ ਨੂੰ ਮਾਣਦੀ ਹੈ। ਜਿਨੀ ਆਪਣਾ ਕੰਤ ਪਛਾਣਿਆ, ਹਉ ਤਿਨ ਪੂਛਉ ਸੰਤਾ ਜਾਏ। ਇਹ ਉੱਤਰ ਸੁਣਨ ਵਾਸਤੇ ਮੈਂ ਉਹਨਾਂ ਸੰਤ ਜਨਾਂ ਦੇ ਪਾਸ ਜਾ ਕੇ ਪ੍ਰਭੂ ਪ੍ਰਾਪਤੀ ਬਾਰੇ ਪੁੱਛਦੀ ਹਾਂ ਕਿ ਜਿਨ੍ਹਾਂ ਮਹਾਤਮਾ ਨੇ ਆਪਣਾ ਕੰਤ ਪਤੀ ਪਰਮੇਸ਼ਰ ਪਛਾਣ ਲਿਆ ਹੈ। ਪਿਰਹੁ ਵਿਛੁੰਨੀਆ ਭੀ ਮਿਲਹਿ ਜੇ ਸਤਿਗੁਰ ਲਾਗੈ ਸਾਚੇ ਪਾਏ। ਜਿਹੜੀਆਂ ਜੀਵ ਰੂਪ ਇਸਤਰੀਆਂ ਪਿਰਹੁ ਪਤੀ ਪਰਮੇਸ਼ਰ ਤੋਂ ਵਿਛੜੀਆਂ ਹੋਈਆਂ ਹਨ, ਉਹ ਵੀ ਮੁੜ ਪਤੀ ਨਾਲ ਮਿਲ ਸਕਦੀਆਂ, ਪਰ ਜੇਕਰ ਉਹ ਸੱਚੇ ਸਤਿਗੁਰਾਂ ਦੇ ਪਾਏ ਚਰਨੀ ਆ ਕੇ ਲੱਗ ਜਾਣ। ਸਤਿਗੁਰ ਸਦਾ ਦਇਆਲ ਹੈ, ਅਵਗਣ ਸ਼ਬਦ ਜਲਾਏ। ਸਤਿਗੁਰੂ ਸਾਹਿਬ ਜੀ ਤਾਂ ਹਮੇਸ਼ਾ ਹੀ ਦਇਆ ਦੇ ਆਲ ਘਰ ਹਨ। ਉਹ ਤਾਂ ਜੀਵ ਤੋਂ ਕਾਮ ਕ੍ਰੋਧ ਆਦਿ ਅਵਗਣ ਗੁਨਾਹਾਂ ਨੂੰ ਆਪਣੇ ਸ਼ਬਦ ਉਪਦੇਸ਼ ਦੀ ਕਮਾਈ ਕਰਾ ਕੇ ਜਲਾਏ ਜਾਲ ਸਾੜ ਦਿੰਦੇ ਹਨ। ਔਗਣ ਸ਼ਬਦ ਜਲਾਏ, ਦੂਜਾ ਭਾਉ ਗਵਾਏ, ਸੱਚੇ ਹੀ ਸੱਚ ਰਾਤੀ। ਔਗਣ ਗੁਨਾਹਾਂ ਨੂੰ ਤਾਂ ਸ਼ਬਦ ਉਪਦੇਸ਼ ਦੀ ਕਮਾਈ ਦੁਆਰਾ ਸਾੜ ਦਿੰਦੇ ਹਨ, ਦੂਜਾ ਭਾਉ ਦਵੈਤ ਭਾਵ ਵੀ ਗਵਾ ਦਿੰਦੇ ਆ ਤੇ ਜੀਵ ਰੂਪ ਇਸਤਰੀ ਨੂੰ ਵੀ ਸੱਚੇ ਸੱਤ ਸਰੂਪ ਦਾ ਨਾਮ ਜਪਾ ਕੇ ਸੱਚੇ ਵਿੱਚ ਰੰਗੀ ਹੋਈ ਬਣਾ ਦਿੰਦੇ ਆ। ਸੱਚੈ ਸ਼ਬਦ ਸਦਾ ਸੁਖ ਪਾਇਆ, ਹਉਮੈ ਗਈ ਭਰਾਤੀ। ਇਉਂ ਜੀਵ ਰੂਪ ਇਸਤਰੀ ਨੇ ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਸਦੀਵ ਕਾਲ ਰਹਿਣ ਵਾਲਾ ਆਤਮਾ ਆਨੰਦ ਰੂਪੀ ਸੁਖ ਪਾ ਲਿਆ ਹੈ ਤੇ ਉਸ ਦੀ ਹਉਮੈ ਹੰਗਤਾ ਮਮਤਾ ਕਰਕੇ ਜੂਨਾਂ ਵਿਚਲੀ ਭਰਾਤੀ ਭਟਕਣਾ ਚਲੀ ਗਈ ਹੈ, ਜੋ ਕਿਸੇ ਪਦਾਰਥ ਦਾ ਸੱਤ ਨਿਸ਼ਚੈ ਨਾ ਹੋਣਾ, ਭਰਮ ਪੈ ਜਾਣਾ, ਇਹ ਭ੍ਰਾਂਤੀ ਵੀ ਚੁੱਕੀ ਗਈ ਹੈ। ਪਿਰ ਨਿਰਮਾਇਲ ਸਦਾ ਸੁਖ ਦਾਤਾ, ਨਾਨਕ ਸ਼ਬਦ ਮਿਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਨਿਰਮਾਇਲ ਉਜਲ ਸਰੂਪ ਪਿਰ ਪਤੀ ਪਰਮੇਸ਼ਰ ਹਮੇਸ਼ਾ ਹੀ ਸੁੱਖਾਂ ਦੇ ਦੇਣ ਵਾਲਾ ਦਾਤਾ ਹੈ ਅਤੇ ਜੀਵ ਇਸਤਰੀ ਨੂੰ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਾ ਕੇ ਆਪਣੇ ਨਾਲ ਮਿਲਾ ਲੈਂਦਾ ਹੈ। ਪਿਰਹੁ ਵਿਛੁੰਨੀਆ ਭੀ ਮਿਲਹਿ ਜੇ ਸਤਿਗੁਰ ਲਾਗੈ ਸਾਚੇ ਪਾਏ। ਇਸ ਕਰਕੇ ਜੋ ਜੀਵ ਰੂਪ ਇਸਤਰੀਆਂ ਪਿਰਹੁ ਪਤੀ ਪਰਮੇਸ਼ਰ ਤੋਂ ਵਿਛੜੀਆਂ ਹੋਈਆਂ ਹਨ, ਉਹ ਵੀ ਮੁੜ ਮਨੁੱਖਾ ਜਨਮ ਪਾ ਕੇ ਮਿਲ ਸਕਦੀਆਂ ਹਨ, ਪਰ ਜੇਕਰ ਉਹ ਬ੍ਰਹਮ ਨੇਸ਼ਟੀ ਬ੍ਰਹਮ ਸ਼ਰੋਤਰੀ ਸੱਚੇ ਸਤਿਗੁਰਾਂ ਦੇ ਪਾਏ ਚਰਨੀ ਆ ਕੇ ਲੱਗ ਜਾਣ ਤਾਂ ਮਿਲ ਸਕਦੀਆਂ ਹਨ। Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।